ਉਹਦਾ ਵਿਰੋਧ ਕਰਨ ਦਾ ਆਹੀ ਇੱਕ ਤਰੀਕਾ, ਝੰਡੇ 'ਚ ਪਾ ਕੇ ਡੰਡਾ, ਦਰੀ ਵਿਛਾ ਕੇ ਉਹਨਾਂ ਦਾ ਵਿਰੋਧ ਕੀਤਾ ਜਾਵੇ। ਤਮਾਮ ਮਸਲੇ ਜਿਹਨਾਂ ਲੈ ਕੇ ਅੰਦੋਲਨ ਚੱਲ ਰਿਹਾ ਵਾ, ਜਿੰਨਾ ਚਿਰ ਤੱਕ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦੇ ਮੰਗਾਂ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਤੱਕ ਅੰਦੋਲਨ ਇਹ ਚੱਲਦੇ ਰਹਿਣੇ। ਐਮਐਸਪੀ ਤੇ ਗਰੰਟੀ ਦਾ ਕਾਨੂੰਨ ਛੋਟੀ ਮੰਗ ਆ ਕਿਤੇ? ਤਿੰਨ ਖੇਤੀ ਦੇ ਕਾਨੂੰਨਾਂ ਨਾਲੋਂ 1000 ਗੁਣਾ ਵੱਡੀ ਮੰਗ ਆ। ਕਾਰਪੋਰੇਟ ਨਾਲ ਟਕਰਾਉਣ ਦੀ ਮੰਗ ਆ।
ਦੇਸ਼ ਭਰ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਜਿਹੜਾ ਰੇਲ ਰੋਕੋ ਅੰਦੋਲਨ ਦੀ ਇੱਕ ਕਾਲ ਦਿੱਤੀ ਗਈ ਸੀ ਤੇ ਪੰਜਾਬ ਭਰ ਦੇ ਵਿੱਚ 52 ਤੋਂ ਵੱਧ ਥਾਵਾਂ ਦੇ ਉੱਤੇ ਅੱਜ ਕਿਸਾਨਾਂ ਵੱਲੋਂ ਰੇਲਾਂ ਰੋਕੀਆਂ ਗਈਆਂ ਨੇ। ਤਾਂ ਉੱਥੇ ਹੀ ਜਿੱਥੇ ਇੱਕ ਤਰਫਾ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਕਿਸਾਨ ਅੰਦੋਲਨ ਚਲਾ ਰਹੇ ਨੇ, ਤਾਂ ਹਰਿਆਣਾ ਸਰਕਾਰ ਦੀ ਤਸ਼ੱਦਦ ਝੱਲ ਰਹੇ ਨੇ, ਤਾਂ ਦੂਜੇ ਬੰਨੇ ਅੱਜ ਜਿਹੜੀ ਕੇਂਦਰ ਨੂੰ ਜਗਾਉਣ ਵਾਸਤੇ, ਆਪਣੀਆਂ ਮੰਗਾਂ ਮਨਾਉਣ ਵਾਸਤੇ ਇਹਨਾਂ ਵੱਲੋਂ ਰੇਲਾਂ ਦੀ ਕਾਲ, ਰੇਲ ਰੋਕਣ ਦੀ ਕਾਲ ਜਿਹੜੀ ਦਿੱਤੀ ਗਈ ਸੀ। ਤੇ ਤਸਵੀਰਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝਾ ਕਰ ਰਹੇ ਹਾਂ amritsar ਦੇ ਦੇਵੀਦਾਸਪੁਰੇ ਤੋਂ। ਤੁਸੀਂ ਵੇਖ ਸਕਦੇ ਹੋ, ਜਿੱਥੇ ਕਿਸਾਨ ਵੱਡੇ ਪੱਧਰ ਤੇ ਪਹੁੰਚੇ ਨੇ ਤਾਂ ਉੱਥੇ ਬੀਬੀਆਂ ਵੀ ਬਹੁਤ ਵੱਡੇ ਪੱਧਰ ਤੇ ਅੱਜ ਪਹੁੰਚੀਆਂ ਹੋਈਆਂ ਨੇ, ਤਾਂ ਉਹਨਾਂ ਵੱਲੋਂ ਵੀ ਕਿਸਾਨਾਂ ਸਾਥ ਦਿੱਤਾ ਜਾ ਰਿਹਾ। ਸਾਡੇ ਨਾਲ ਕੁਝ ਕਿਸਾਨ ਵੀ ਮੌਜੂਦ ਹੈਗੇ ਨੇ, ਗੱਲ ਕਰਾਂਗੇ। ਤਾਂ ਜਿਸ ਤਰੀਕੇ ਦੇ ਨਾਲ ਸਰਕਾਰ, ਅਕਸਰ ਤੁਸੀਂ ਇੱਥੇ ਧਰਨੇ ਵੀ ਲਗਾਏ ਨੇ, ਅੰਦੋਲਨ ਵੀ ਚਲਾ ਰਹੇ ਹੋ, ਪਰ ਸੁਣਵਾਈ ਕੋਈ ਨਹੀਂ ਹੋ ਰਹੀ।
ਨਹੀਂ, ਆਹ ਗੱਲ ਨਹੀਂ ਹੈ ਵੀ ਸੁਣਵਾਈ ਕੋਈ ਨਹੀਂ ਆ, ਕਿਉਂਕਿ ਲੋਕਤੰਤਰ ਦੇ ਵਿੱਚ ਬੈਲਟ ਪੇਪਰ ਦੇ ਨਾਲ ਜਿੱਡੀ ਮਰਜ਼ੀ ਤਾਕਤਵਰ ਸਰਕਾਰ, ਲੋਕ ਪੁੱਟ ਕੇ ਪਰੇ ਸੁੱਟ ਦਿੰਦੇ ਆ। ਜਿਹੜੇ ਅਰਸ਼ ਤੇ ਬੈਠੇ ਫਰਸ਼ ਤੇ ਲੈ ਆਉਂਦੇ ਆ, ਤੇ ਜਿਹੜੇ ਫਰਸ਼ ਤੇ ਉਹਨੂੰ ਚੁੱਕ ਕੇ ਭਗਵੰਤ ਮਾਨ ਵਰਗੇ ਅਰਸ਼ ਤੇ ਬਹਾ ਦਿੰਦੇ ਆ। ਉਹਦਾ ਵਿਰੋਧ ਕਰਨ ਦਾ ਆਹੀ ਇੱਕ ਤਰੀਕਾ, ਝੰਡੇ 'ਚ ਪਾ ਕੇ ਡੰਡਾ, ਦਰੀ ਵਿਛਾ ਕੇ ਉਹਨਾਂ ਦਾ ਵਿਰੋਧ ਕੀਤਾ ਜਾਵੇ, ਤੇ ਉਹ ਅਸੀਂ ਵਿਰੋਧ ਕਰ ਰਹੇ ਹਾਂ। ਤੇ ਪਹਿਲਾਂ ਵੀ ਤੁਸੀਂ ਜਾਣਦੇ ਹੋ ਜੇ ਮੋਦੀ ਕਹਿੰਦਾ ਕਦੀ ਵਾਪਸ ਨਹੀਂ ਮੁੜਿਆ। ਇਹ ਹੀ ਇੱਕ ਰਾਹ ਸੀ, 13 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਮੋਦੀ ਸਰਕਾਰ ਨੂੰ ਤਿੰਨ ਖੇਤੀ ਦੇ ਕਾਨੂੰਨ ਵਾਪਸ ਲੈਣੇ ਪਏ। ਤੇ ਅੱਜ ਵੀ ਦੇਸ਼ ਦਾ ਕਿਸਾਨ ਹਰਿਆਣਾ ਦੇ ਬਾਰਡਰਾਂ ਤੇ ਬੈਠਾ ਵਾ, ਅੱਜ ਰੇਲਵੇ ਟਰੈਕਾਂ ਤੇ ਬੈਠਾ ਵਾ। ਤੇ ਇਹ ਜਿਹੜਾ ਅੰਦੋਲਨ ਆ, ਮੋਦੀ ਸਰਕਾਰ ਨੂੰ ਜੋ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੇ, ਉਹ ਮੰਨਣ ਦੇ ਵਾਸਤੇ ਮਜਬੂਰ ਕਰੂਗਾ, ਜਿਹਦੇ ਵਿੱਚ ਐਮਐਸਪੀ ਦੇ ਉੱਤੇ ਗਰੰਟੀ ਦਾ ਕਾਨੂੰਨ ਬਣਾਉਣਾ ਵਾ, ਡਾਕਟਰ ਸਵਾਮੀਨਾਥਨ ਕਮੇਟੀ ਦੀਆਂ ਸਿਫਾਰਸ਼ਾਂ ਨੇ, C2+50 ਫਾਰਮੂਲੇ ਤੇ ਫਸਲਾਂ ਦੇ ਭਾਅ ਦੇਣੇ, ਇਹਦੇ ਨਾਲ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਸਮੁੱਚਾ ਕਰਜ਼ਾ ਖਤਮ ਕਰਨਾ। ਇਹਦੇ ਨਾਲ ਜੋ ਸਾਡੀ ਮੰਗ ਆ ਕਿ ਭਾਰਤ ਸਰਕਾਰ ਵਿਸ਼ਵ ਵਪਾਰ ਸੰਸਥਾ ਵਿੱਚੋਂ ਬਾਹਰ ਆਵੇ, ਮਜ਼ਦੂਰਾਂ ਨੂੰ 200 ਦਿਨ ਕੰਮ ਦੀ ਗਰੰਟੀ ਮਿਲੇ, ਮਨਰੇਗਾ ਦੇ ਤਹਿਤ 700 ਰੁਪਈਆ ਦਿਹਾੜੀ ਹੋਵੇ, ਲਖੀਮਪੁਰ ਖੀਰੀ ਦੀ ਘਟਨਾ ਵਾਪਰੀ ਆ, ਜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਿਆ ਜਾਵੇ। ਦੇਸ਼ ਦੇ ਕਿਸਾਨਾਂ ਦੇ ਮਜ਼ਦੂਰਾਂ ਦੇ ਜੋ ਕੇਸ ਪਾਏ ਆ, ਭਾਰਤ ਸਰਕਾਰ ਮੰਨੀ ਸੀ, ਉਹ ਵਾਪਸ ਲਏ ਜਾਣ। ਸੋ ਤਮਾਮ ਮਸਲੇ ਜਿਹਨਾਂ ਲੈ ਕੇ ਅੰਦੋਲਨ ਚੱਲ ਰਿਹਾ ਵਾ, ਜਿੰਨਾ ਚਿਰ ਤੱਕ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦੇ ਮੰਗਾਂ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਤੱਕ ਅੰਦੋਲਨ ਇਹ ਚੱਲਦੇ ਰਹਿਣੇ ਆ।
ਪਰ ਕਿਵੇਂ ਵੇਖਦੇ ਹੋ, ਕਿਸਾਨ ਵੀ ਹੁਣ ਦੋ ਧੜਿਆਂ ਚ ਹੋ ਗਏ ਨੇ, ਇੱਕ ਪੋਲੀਟੀਕਲ, ਇੱਕ ਨਾਨ ਪੋਲੀਟੀਕਲ। ਤਾਂ ਜਿਹੜੇ ਨਾਨ ਪੋਲੀਟੀਕਲ ਨੇ ਉਹ ਤੁਸੀਂ ਹੋ, ਤੇ ਜਿਹੜੇ ਪੋਲੀਟੀਕਲ ਵਾਲੇ ਨੇ ਉਹਨਾਂ ਵੱਲੋਂ ਇੱਕ ਕਾਲ ਦਿੱਤੀ ਗਈ 14 ਤਰੀਕ ਨੂੰ ਦਿੱਲੀ ਜਾਣ ਦੀ। ਤਾਂ ਉੱਥੇ ਜੇਕਰ ਤੁਹਾਡੇ ਵੱਲੋਂ ਵੀ ਕਾਲ ਦਿੱਤੀ ਗਈ ਸੀ 6 ਤਰੀਕ ਨੂੰ ਦਿੱਲੀ ਜਾਣ ਦੀ ਟ੍ਰੇਨਾਂ ਬੱਸਾਂ ਰਾਹੀਂ, ਤਾਂ ਤੁਹਾਨੂੰ ਜਾਣ ਨਹੀਂ ਦਿੱਤਾ ਗਿਆ। ਤਾਂ ਕੀ ਲੱਗਦਾ ਕਿ ਅਗਰ ਉਹ ਪਹੁੰਚ ਜਾਂਦੇ ਨੇ ਤਾਂ ਕਿਸਾਨ ਕਿਤੇ ਨਾ ਕਿਤੇ ਇਹ ਚੀਜ਼ ਦਾ ਫਾਇਦਾ, ਜਿੱਥੇ ਦੋ ਪਾਰਟ ਨੇ, ਤਾਂ ਉਹ ਕੇਂਦਰ ਨਹੀਂ ਲੈ ਜੂ?
ਨਹੀਂ, ਇਹ ਗੱਲ ਨਹੀਂ ਹੈ। ਜੇ 14 ਨੂੰ ਦਿੱਲੀ ਦੀ ਕਾਲ ਆ ਹੈ ਤੇ ਇਹਨਾਂ ਮੰਗਾਂ ਮਸਲਿਆਂ ਦੇ ਉੱਤੇ ਆ ਨਾ, ਇਸ ਕਰਕੇ ਇਹਨਾਂ ਦੋ ਭਾਗਾਂ 'ਚ ਨਹੀਂ ਆਪਾਂ ਮੰਨ ਸਕਦੇ। ਇਹਨਾਂ ਮੰਗਾਂ ਮਸਲਿਆਂ ਦੇ ਉੱਤੇ ਹੀ ਜੋ ਕਾਲ ਆ ਰਹੀ ਆ, ਸੋ ਲਹਿਰ ਵੱਡੀ ਹੋ ਰਹੀ ਆ, ਤਾਲਮੇਲ ਵਿੱਚ ਪ੍ਰੋਗਰਾਮ ਚੱਲ ਰਹੇ ਆ ਤੇ ਮੋਦੀ ਸਰਕਾਰ ਨੂੰ ਕਿਸਾਨਾਂ ਦੇ ਮੰਗੇ ਦੇ ਮਸਲੇ ਜਿਹੜੇ ਆ ਉਹ ਹੱਲ ਕਰਨੇ ਪੈਣੇ ਆ।
ਕਿਉਂ ਨਹੀਂ ਸੁਣਵਾਈ ਹੋਣ ਦੀ? ਅਕਸਰ ਮੀਟਿੰਗਾਂ ਹੁੰਦੀਆਂ ਨੇ, ਮੀਟਿੰਗ ਦੇ ਵਿੱਚ ਕੋਈ, ਕਿਉਂਕਿ 5-5, 6-6 ਘੰਟੇ ਦੀ ਮੀਟਿੰਗ ਹੁੰਦੀ ਆ, ਪਰ ਸਿੱਟਾ ਕੋਈ ਨਹੀਂ ਨਿਕਲਦਾ, ਹੱਲ ਕੋਈ ਨਹੀਂ ਨਿਕਲਦਾ, ਕਿਸਾਨ ਫੇਰ ਉਸੇ ਤਰੀਕੇ ਬੈਠੇ ਆ।
ਐਮਐਸਪੀ ਉੱਤੇ ਗਰੰਟੀ ਦਾ ਕਾਨੂੰਨ ਛੋਟੀ ਮੰਗ ਆ ਕਿਤੇ? ਤਿੰਨ ਖੇਤੀ ਦੇ ਕਾਨੂੰਨਾਂ ਨਾਲੋਂ 1000 ਗੁਣਾ ਵੱਡੀ ਮੰਗ ਆ। ਕਾਰਪੋਰੇਟ ਨਾਲ ਟਕਰਾਉਣ ਦੀ ਮੰਗ ਆ। ਕਾਰਪੋਰੇਟ ਕਹਿ ਰਿਹਾ ਖੁੱਲ੍ਹੀ ਮੰਡੀ ਹੋਵੇ। ਹਾਂਜੀ, ਮੰਡੀ ਦੀ ਜਿਹੜੀ ਪਹਿਲੀ ਖਰੀਦ ਬੰਦ ਕੀਤੀ ਜਾਵੇ। ਅਮਰੀਕਾ ਭਾਰਤ ਸਰਕਾਰ ਦੇ ਖਿਲਾਫ ਗਿਆ ਵਾ ਸੰਸਾਰ ਬੈਂਕ ਦੇ ਵਿੱਚ। ਸੋ ਲੜਾਈ ਜਿਹੜੀ ਆ ਵਿਸ਼ਵ ਵਪਾਰ ਸੰਸਥਾ ਨਾਲ ਆ, ਵੱਡੇ ਵੱਡੇ ਕਾਰਪੋਰੇਟਾਂ ਦੇ ਨਾਲ ਆ ਤੇ ਮੋਦੀ ਸਰਕਾਰ ਕਾਰਪੋਰੇਟਾਂ ਦੀ ਪਿੱਠ ਤੇ ਖੜੀ ਆ। ਸੋ ਇਸ ਕਰਕੇ ਜਿਹੜਾ ਜ਼ੋਰ ਵੱਧ ਲੱਗ ਰਿਹਾ ਵਾ, ਲੋਕਤੰਤਰ ਲੋਕ ਵੱਡੇ ਨੇ, ਸਰਕਾਰ ਵੱਡੀ ਨਹੀਂ ਹੁੰਦੀ, ਜਿਹੜਾ ਲੋਕ ਫੈਸਲਾ ਕਰ ਲੈਂਦੇ ਆ। ਹੁਣ ਲੋਕਾਂ ਨੇ ਫੈਸਲੇ ਕਰ ਲਏ ਆ, ਅੰਤਮ ਸਾਹਾਂ ਤੱਕ ਲੜਨਾ ਵਾ। ਜਿੰਨਾ ਚਿਰ ਤੱਕ ਮੰਗਾਂ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਤੱਕ ਲੜਨਾ ਵਾ ਤੇ ਮੋਦੀ ਸਰਕਾਰ ਨੂੰ ਕਿਸਾਨਾਂ ਦੇ ਮਜ਼ਦੂਰਾਂ ਮੰਗਾਂ ਦੇ ਮਸਲੇ ਹੱਲ ਕਰਨੇ ਪੈਣੇ। ਇਹ ਅਹਿਦ ਲੋਕਾਂ ਨੇ ਕਰ ਲਏ ਹੈਗੇ।
ਰੇਲਵੇ ਪੁਲਿਸ ਵੱਲੋਂ ਵੀ ਕਿਹਾ ਗਿਆ ਜੇਕਰ ਅੱਜ ਕੋਈ ਰੇਲਾਂ ਰੋਕੂਗਾ ਤਾਂ ਕੇਂਦਰ ਵੱਲੋਂ ਜਿਸ ਤਰੀਕੇ ਨਾਲ ਆਰਡਰ ਹੋਏ ਹੋਣਗੇ ਉਹਨਾਂ ਨੂੰ, ਪਰ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾਏਗੀ ਜਿਹੜਾ।
ਕਿ ਇੱਕ ਲਾ ਲਓ ਕਾਰਵਾਈਆਂ ਕੋਈ ਨਵੀਆਂ ਆਈਆਂ ਵਾ? 44 ਲੱਗੀ ਹੁੰਦੀ ਸੀ, ਸਾਰੇ ਧਰਨੇ ਫੇਰ ਲੱਗਦੇ ਆ। ਸੋ ਜੋ ਸਰਕਾਰ ਨੇ ਕਰਨਾ ਵਾ, ਪਰਚੇ ਦਰਜ ਕਰਨੇ, ਪਰਚੇ ਦਰਜ ਕਰ ਲਏ, ਫੜ ਕੇ ਜੇਲ੍ਹਾਂ ਸੁੱਟਣਾ, ਫੜ ਕੇ ਜੇਲ੍ਹਾਂ ਸੁੱਟ ਲਏ। ਪਰ ਇਹ ਜਿਹੜੇ ਬਿਆਨ ਆ, ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਹੌਸਲਾ ਪਸਤ ਨਹੀਂ ਹੋਣਾ, ਸਗੋਂ ਲੋਕ ਥੱਲਿਓਂ ਵੱਧ ਨਿਕਲਣੇ ਆ ਤੇ ਹੁਕਮਰਾਨਾਂ ਦੇ ਖਿਲਾਫ ਲੜਨ ਦੇ ਲੋਕਾਂ ਨੇ ਵੱਧ ਐਡ ਕਰਨੇ ਆ। ਸੋ ਅਸੀਂ ਜੇਲ੍ਹਾਂ ਵਿੱਚ ਜਾਣ ਵਾਸਤੇ ਤਿਆਰ ਆ, ਜੇ ਪਰਚੇ ਹੋਣਗੇ ਪਰਚੇ ਦਾ ਸਾਹਮਣਾ ਕਰਨ ਵਾਸਤੇ ਤਿਆਰ ਆ। ਪਰਚੇ ਕੋਈ ਪਹਿਲਾਂ ਨਹੀਂ, ਪਹਿਲਾਂ ਵੀ ਪਰਚੇ ਹੋਏ ਆ। ਜਿੱਦਾਂ ਪਰਚੇ ਹੋਣੇ, ਲੋਕ ਨਾਲ ਆ, ਲੋਕ ਵੱਡੇ ਆ ਤੇ ਪਰਚੇ ਐਦਾਂ ਹੀ ਸਰਕਾਰਾਂ ਨੂੰ ਵਾਪਸ ਲੈਣੇ ਪੈਂਦੇ ਆ। ਸੋ ਕਿ ਨਵੀਂ ਗੱਲ ਨਹੀਂ ਹੈਗੀ ਇਹ।
ਕਿਵੇਂ ਵੇਖਦੇ ਹੋ ਕਿ ਮੋਦੀ ਚਾਹੁੰਦਾ ਕੀ, ਮੋਦੀ ਸਰਕਾਰ ਚਾਹੁੰਦੀ ਕੀ ਹੈ?
ਇਹ ਤੇ ਮੋਦੀ ਨੂੰ ਸਵਾਲ ਕਰੋ।
ਨਹੀਂ, ਪਰ ਤੁਹਾਨੂੰ ਕੀ ਲੱਗਦਾ ਕਿਉਂਕਿ
ਨਹੀਂ ਜੀ, ਮੈਂ ਤਾਂ ਕਹਿੰਦਾ ਜੋ ਤੇਰਾ ਸਵਾਲ ਤੁਸੀਂ ਸਾਨੂੰ ਕਰ ਰਹੇ, ਮੋਦੀ ਸਰਕਾਰ ਕੀ ਚਾਹੁੰਦੀ ਆ? ਇਹ ਸਵਾਲ ਤੁਹਾਡਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਜੀ ਮੋਦੀ ਨੂੰ ਹੋਣਾ ਚਾਹੀਦਾ ਵਾ। ਮੋਦੀ ਜੀ ਕੀ ਚਾਹੁੰਦੇ, ਤੁਹਾਡਾ ਸਵਾਲ ਆ। ਮੋਦੀ ਜੀ ਦੇਸ਼ ਦੇ ਕਿਸਾਨ ਨੂੰ ਕੁਝ ਦੇਣਾ ਨਹੀਂ ਚਾਹੁੰਦੇ ਜੋ ਲੱਗ ਰਿਹਾ ਵਾ।
ਕਿਉਂਕਿ ਕਿਸਾਨ ਅਕਸਰ ਮੀਟਿੰਗਾਂ ਦੇ ਵਿੱਚ ਜਾਂਦੇ ਨੇ, ਆਪਣੀਆਂ ਮੰਗਾਂ ਰੱਖਦੇ ਨੇ, ਤਾਂ ਕਈ ਵਾਰ ਮੰਗਾਂ ਰੱਖ ਲਈਆਂ, ਕਈ ਧਰਨੇ ਲਾ ਲਏ, ਕਈ ਵਾਰ ਰੇਲਾਂ ਰੋਕ ਲਈਆਂ, ਅੰਦੋਲਨ ਵੱਖਰਾ ਚੱਲ ਰਿਹਾ, ਤਾਂ ਹਜੇ ਤੱਕ ਕੋਈ ਵੀ ਮੰਗ ਨਹੀਂ ਪੂਰੀ ਹੋਈ, ਹਜੇ ਤੱਕ ਕੋਈ ਵੀ ਮੰਗ ਪੂਰੀ ਨਹੀਂ ਹੋਈ।
ਮੰਗਾਂ ਕਿਉਂ ਨਹੀਂ ਯਾਰ? ਤਿੰਨ ਖੇਤੀ ਕਾਨੂੰਨ ਵਾਪਸ ਲੈ ਕੇ ਨਹੀਂ ਲਏ? ਸੋ ਸਵਾਲ ਆ ਬਈ, ਇੱਕ ਅੰਦੋਲਨ ਹੁੰਦੇ ਆ ਲਾਮਬੰਦੀ ਵਾਸਤੇ, ਇਹ ਡਿਸੀਜਨ ਦੇ ਵਾਸਤੇ ਫੈਸਲਾ ਕਰੋ, ਇਹਦੇ ਵਾਸਤੇ ਅੰਦੋਲਨ ਹੋ ਰਿਹਾ। ਇਹ ਦੂਜਾ ਵੱਡਾ ਅੰਦੋਲਨ ਆ। ਹਾਂਜੀ, ਸੋ ਇਸ ਕਰਕੇ ਮੋਦੀ ਸਰਕਾਰ ਨੂੰ ਇਹ ਮਸਲੇ ਜਿਹੜੇ ਆ ਹੱਲ ਕਰਨੇ ਪੈਣੇ ਆ, ਇਹਦੋਂ ਘੱਟ ਨਹੀਂ ਕੁਛ ਦੇਸ਼ ਦਾ ਕਿਸਾਨ ਨਹੀਂ ਮੰਨੂਗਾ।
ਪੰਜਾਬ ਭਰ ਦੇ ਵਿੱਚ ਜੇ ਗੱਲ ਕਰ ਲਈਏ ਤਾਂ 52 ਤੋਂ ਵੱਧ ਥਾਵਾਂ ਦੇ ਉੱਤੇ ਧਰਨੇ ਦਿੱਤੇ ਜਾ ਰਹੇ ਆ, ਤਾਂ amritsar ਸਾਹਿਬ ਦੇ ਵਿੱਚ ਕਿੱਥੇ ਕਿੱਥੇ ਲੱਗੇ ਧਰਨੇ?
ਸਾਡੀ ਜਥੇਬੰਦੀ ਵੱਲੋਂ amritsar ਦੇ ਵਿੱਚ 8 ਥਾਵਾਂ ਤੇ ਧਰਨੇ ਦਿੱਤੇ ਜਾ ਰਹੇ ਆ। 60 ਪਲੱਸ ਆ ਜੀ, 60 ਪਲੱਸ ਥਾਵਾਂ ਦੇ ਧਰਨੇ ਅੱਜ ਪੰਜਾਬ ਦੇ ਵਿੱਚ ਆ। ਸਮੁੱਚੇ ਦੇਸ਼ ਦੇ ਵਿੱਚ ਅੱਜ ਅੰਦੋਲਨ ਹੋ ਰਿਹਾ ਵਾ। ਧੰਨਵਾਦ ਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਕਿਸਾਨਾਂ ਵੱਲੋਂ ਅੱਜ 60 ਪਲੱਸ ਥਾਵਾਂ ਦੇ ਉੱਤੇ ਜਿਹੜਾ ਧਰਨੇ ਦਿੱਤੇ ਜਾ ਰਹੇ ਤੇ ਉੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਬੀਬੀਆਂ ਵੀ ਖਾਸ ਤੌਰ ਦੇ ਉੱਤੇ ਇਸ ਧਰਨੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ ਤੇ ਉਹਨਾਂ ਵੱਲੋਂ ਵੀ ਜਿਹੜਾ ਕਿਸਾਨਾਂ ਦਾ ਜਿਹੜਾ ਇੱਕ ਵੱਡਾ ਸਾਥ ਜੋ ਦਿੱਤਾ ਜਾ ਰਿਹਾ। ਹਾਲਾਂਕਿ ਜੇਕਰ ਪਰਚੇ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਪਰਚੇ ਚਾਹੇ ਲੱਖ ਹੋ ਜਾਣ, ਪਰ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜੇ ਹਾਂ। ਤਾਂ ਇਹ ਤਸਵੀਰ ਹੈਗੀ ਆ ਕਿ ਜਿੱਥੇ ਸਰਕਾਰ ਅਕਸਰ ਗੱਲਾਂ ਕਰਦੀ ਆ ਕਿ ਮੀਟਿੰਗਾਂ ਕਰਦੀ ਆ, ਪਰ ਇਹਨਾਂ ਦੀ ਸੁਣਵਾਈ ਦਾ ਹੱਲ, ਕੋਈ ਮੰਗ ਦਾ ਹੱਲ ਨਹੀਂ ਕਰਦੀ। ਤਾਂ ਉੱਥੇ ਹੀ ਅੱਜ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤਾ ਹੈ, ਕਿਸਾਨਾਂ ਵੱਲੋਂ ਅੱਜ ਪੂਰਨ ਤੌਰ ਦੇ ਉੱਤੇ ਰੇਲ ਠੱਪ ਕਰ ਦਿੱਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।